ਜੀ, ਜੇ ਹੁਣ ਆਪਾਂ ਕਹਿ ਦਈਏ ਵੀ ਕੱਲੇ ਜੈਂਟਸ ਸੰਭਾਲ ਲੈਣ ਉਹਨਾਂ ਦੇ ਸਿਰ ਤੇ, ਕਿਉਂਕਿ ਖੇਤੀ ਦਾ ਕੰਮ ਵੀ ਹੋ ਜਾਂਦਾ, ਕੱਲੇ ਇਹ ਵੀ ਨਹੀਂ ਸਾਂਭ ਸਕਦੇ ਕਿ ਵੀ ਖੇਤ ਜਾਣ ਜਾਂ ਆਪਣੇ ਪਸ਼ੂਆਂ 'ਚ ਜਾ ਕੇ ਕੰਮ ਕਰਨ, ਹਨਾ, ਐਦਾਂ ਦੀ।
ਕਹਿੰਦੇ ਸਹੀ ਗੱਲ ਹੈ। ਹਾਂ,
ਬਾਕੀ ਇਹ 'ਚ ਜੀ ਬਚਤ ਤਾਂ ਹੈਗੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ।
ਦੁੱਧ।
ਦੁੱਧ ਤੇ ਸੀਗਾ ਆਪਣਾ ਵੀ ਮੰਨ ਲਓ ਡੇਲੀ ਦਾ 5-6 ਲੀਟਰ ਦੁੱਧ ਪੀਂਦੀ ਸੀਗੀ ਤੇ ਉਦੋਂ ਵਾਸਤੇ ਫੀਡ ਤੇ ਲਾ।
ਅੱਛਾ, ਇਹ ਸ਼ੇਪ ਆ ਉਹ ਬਹੁਤ ਸੋਹਣੀ, ਮੈਂ ਕਹਿੰਦਾ ਘੱਟ ਲੀਟਰ
ਹਾਂਜੀ, 35 ਲੀਟਰ ਸਾਡੇ ਕੋਲੋਂ ਗਾਰੰਟੀ ਹੈ ਵੀਰੇ, ਗਾਹਾਂ ਤੁਹਾਨੂੰ ਦੱਸਿਆ ਵੀ ਅਗਲੇ ਤੇ ਆਪ ਤੇ ਡਿਪੈਂਡ, ਹਾਂ ਸੇਵਾ ਤੇ, ਠੀਕ ਹੈ ਨਾ।
ਸੇਵਾ ਦੇ ਡਿਪੈਂਡ ਕਰਦਾ।
ਇਕੱਲੇ ਉਹਨਾਂ ਦਾ ਨਹੀਂ ਨਾ ਵੀ ਆਪਾਂ ਕਹਦੇ ਵੀ ਇਹਨਾਂ ਦਾ ਘਰ ਆ ਤੇ ਇਹਨਾਂ ਨੇ ਸੰਭਾਲਣਾਗਾ, ਕਿਉਂਕਿ ਘਰੇ
ਦਾ ਕੱਦ ਕਾਠ ਆ ਗਿਆ, ਉਹ ਤੁਸੀਂ ਚੈੱਕ ਕਰ ਲਓ ਬਹੁਤ
ਜੀ ਹੁਣ ਉਹ ਨਾ ਹੀ ਤੇ ਵੀਰੇ ਪਸ਼ੂਆਂ ਕੰਨੀ ਹੋਇਆ ਜਾਂਦਾ, ਨਾ ਹੀ ਬੁਟੀਕ ਦੇ ਵੀ ਹੋਇਆ ਜਾਂਦਾ, ਕਿਉਂਕਿ ਪਰ ਦੁੱਧ ਬਾਅਦ ਬਿਲਕੁਲ ਸਹੀ ਆਊਗਾ ਤੁਹਾਨੂੰ, ਹਨਾ।
ਠੀਕ ਹੈ,
ਇਹ ਨਹੀਂ ਵੀ ਦੁੱਧ ਥਣ ਚੋਂ ਵੱਧ ਘੱਟ ਹੋਊਗਾ, ਬਸ ਮੇਨ ਸ਼ਰਲਾ ਪੈਂਦਾ ਜੀ ਇਹਦੇ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸਵੀਰ ਕੋਲੇ ਪਹੁੰਚੇ ਹੋਇਆਂਗੇ ਤੇ ਨਾਲ ਨਾ ਆਪਾਂ ਭੈਣ ਸਰਬਜੀਤ ਕੌਰ ਨੂੰ ਵੀ ਮਿਲਾਵਾਂਗੇ ਤੁਹਾਡੇ ਨਾਲ। ਕੇਰਾਂ ਨਾ ਤੁਸੀਂ ਇਹਨਾਂ ਦੇ ਜਿਹੜੇ ਘਰੇ ਰੱਖੇ ਹੋਏ ਪਸ਼ੂ ਆ, ਕੱਲੇ ਕੱਲੇ ਪਸ਼ੂ ਦੇ ਉੱਤੇ ਨਾ ਇੱਕ ਵਾਰੀ ਨਿਗਾਹ ਮਾਰ ਲਓ। ਬਹੁਤ ਜ਼ਿਆਦਾ ਚੰਗੀਆਂ ਦੋ ਝੋਟੀਆਂ ਤੇ ਨਾਲ ਗਾਵਾਂ ਆ ਗਈਆਂ ਇਹਨਾਂ ਕੋਲ ਨਾ। ਇੱਕ 35-35 ਲੀਟਰ ਵਾਲੀਆਂ ਜਿਹੜੀਆਂ ਹੈਗੀਆਂ ਆਹ ਗਾਵਾਂ ਜਿਹੜੀਆਂ ਇਹ ਦੋ ਖੜੀਆਂ ਜਿਹੜੀਆਂ, ਇਹ ਦੋਨੇ ਦੀਆਂ ਦੋਨੇ ਜਿਹੜੀਆਂ ਗਾਵਾਂ ਦੇਣੀਆਂ ਨੇ। ਪਰ ਇੱਕ ਤੁਹਾਨੂੰ ਮੈਂ ਦਿਖਾਵਾਂ ਇਹਨਾਂ ਦੀ ਮਿਹਨਤ ਜਿਹੜੀ ਹੈਗੀ ਨਾ, ਇੱਕ ਆਹ ਕੱਟੀ ਚੈੱਕ ਕਰ ਲਓ ਮਿੱਤਰੋ, ਕੱਟੀ ਦੀ ਸਾਂਭ ਸੰਭਾਲ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੀ ਕੀਤੀ ਆ। ਤੇ ਗਾਵਾਂ ਤਾਂ ਸੀਗੀਆਂ ਚਾਰ, ਇੱਧਰਲੇ ਪਾਸੇ ਮੈਂ ਤੁਹਾਨੂੰ ਹੋਰ ਦਿਖਾ ਦੇਣਾ ਵੀ ਆਹ ਪਹਿਲਾ ਪਹਿਲਾ ਸੂਆ ਸੂਣ ਵਾਲੀਆਂ ਵਹਿੜਾਂ ਆਈਆਂ। ਇਹ ਆਪਣੇ ਆਉਣ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਨਾ ਇਹ ਵਿਕ ਚੁੱਕੀਆਂ ਨੇ। ਕੀ ਕਾਰਨ ਬਣਦਾ ਵੇਚਣ ਦਾ ਹਨਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਕਰਕੇ ਦੱਸਾਂਗੇ। ਬਾਕੀ ਜਿਹੜੀਆਂ ਗਾਵਾਂ ਕਿਵੇਂ ਲੱਗੀਆਂ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਵੀਰੇ, ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ ਬਾਈ। ਤੇ ਜੇ ਗੱਲ ਕਰ ਲਈਏ ਹੁਣ ਆਪਣਾ ਇਹ ਸ਼ਹਿਰ ਆ ਗਿਆ ਬਠਿੰਡਾ ਹਨਾ ਜੀ, ਤੇ ਬਠਿੰਡੇ ਸ਼ਹਿਰ ਦੇ ਵਿੱਚ ਆਪਾਂ ਖੜੇ ਕਿੱਥੇ ਜੀਆਂਗੇ?
ਹਾਂਜੀ ਵੀਰ ਜੀ।
ਜਸਵੀਰ ਤੂੰ ਦੱਸ।
ਇਹ ਗੁਰੂ ਨਾਨਕ ਥਰਮਲ ਪਲਾਂਟ ਦੇ ਕੋਲ ਹੀ ਸਾਡੇ ਆਪ ਦੇ ਗੋਤ ਹੈ ਗੰਧਾਰਾ ਕਲੋਨੀ ਜੀ।
ਗੰਧਾਰਾ ਕਲੋਨੀ, ਠੀਕ ਆ, ਆਪਣਾ ਗੋਤ ਵੀ ਆ ਗਿਆ।
ਹਾਂਜੀ ਹਾਂਜੀ, ਗੋਤ ਵੀ ਹੈਗੀ ਜੀ।
ਅੱਛਾ ਬਾਈ, ਕਿੰਨਾ ਕੁ ਚਿਰ ਹੋ ਗਿਆ ਪਸ਼ੂ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਇਹ 7-8 ਸਾਲ ਹੋ ਗਏ ਜੀ।
7-8 ਸਾਲ,
ਵੀਰੇ ਐਂ ਤਕਰੀਬਨ ਨਾਰਮਲੀ ਆਪਣੇ ਜੁਆਇੰਟ ਫੈਮਿਲੀ ਦੇ ਵਿੱਚ ਤਾਂ ਕਾਫੀ ਟਾਈਮ ਹੋ ਗਿਆ ਸੀਗਾ,
ਹਾਂਜੀ ਜੀ।
ਠੀਕ ਹੈ,
ਪਰ ਜਦੋਂ ਤੋਂ ਅਸੀਂ ਅਲੱਗ ਹੋਏ ਹਾਂ, ਸਾਨੂੰ 7-8 ਸਾਲ ਹੋ ਗਏ ਇਹ ਕੰਮ ਕਰਦੇ ਨੂੰ।
7-8 ਸਾਲ ਹੋ ਗਏ।
ਹਾਂਜੀ
ਭੈਣ ਜਿਵੇਂ ਹੁਣ ਤੁਸੀਂ ਸ਼ੌਂਕ ਰੱਖਦੇ ਹੋ ਪਸ਼ੂਆਂ ਦਾ ਹਨਾ, ਹੁਣ ਵੇਚਣ ਦਾ ਕਾਰਨ ਆਪਾਂ ਕੀ ਮੰਨ ਸਕਦੇ ਹਾਂ ਵੀ ਕਿਉਂ ਵੇਚ ਰਹੇ ਹਾਂ ਆਪਾਂ?
ਹਾਂਜੀ ਵੀਰੇ। ਵੀਰੇ ਵੇਚਣ ਦੇ ਕਾਰਨ ਦੋ ਤਿੰਨ ਆ, ਜਿਵੇਂ ਕਿ ਆਪਾਂ ਮੰਨ ਕੇ ਚਲੋ ਵਾਹੀ ਵੀ ਕਰ ਰਹੇ ਹਾਂ ਨਾਲ ਨਾਲ, ਹਨਾ, ਫਿਰ ਉਧਰੋਂ ਬੁਟੀਕ ਦਾ ਕੰਮ ਹੈ ਮੇਰਾ, ਮੈਂ ਹੁਣ ਬੁਟੀਕ ਦਾ ਕੰਮ ਵੀ ਮੇਰਾ ਆਫ ਪਿਆ ਹੈਗਾ ਹੁਣ ਇਸ ਟਾਈਮ।
ਠੀਕ ਹੈ, ਠੀਕ ਹੈ, ਬੰਦ ਪਿਆ ਮਸ਼ੀਨ ਮੈਂ ਦੇਖੀ ਹੈਗੀ।
ਹਾਂਜੀ ਹਾਂਜੀ, ਬੰਦ ਪਿਆ ਜੀ। ਹੁਣ ਉਹ ਨਾ ਹੀ ਤੇ ਵੀਰੇ ਪਸ਼ੂਆਂ ਕੰਨੀ ਹੋਇਆ ਜਾਂਦਾ, ਨਾ ਹੀ ਬੁਟੀਕ ਦੇ ਵੀ ਹੋਇਆ ਜਾਂਦਾ, ਕਿਉਂਕਿ ਆਪਣਾ ਆਫਰ ਵਗੈਰਾ ਵੱਧ ਆਏ ਪਏ ਹੁੰਦੇ ਆ ਨਾ, ਇਸ ਕਰਕੇ ਵੀ ਨਾ ਪਸ਼ੂ ਸਮਾਈ ਘੱਟ ਹੋ ਰਹੀ ਹੈ ਸਾਡੇ ਤੋਂ, ਤੇ ਬੰਦੇ ਵਗੈਰਾ ਦਾ ਕੋਈ ਹੈ ਨਹੀਂਗਾ ਆਪਾਂ ਨੂੰ, ਹਨਾ।
ਠੀਕ ਹੈ, ਠੀਕ ਹੈ, ਮਤਲਬ ਸਾਂਭਦੇ ਤੁਸੀਂ ਆਪ ਹੀ ਹੋ ਹਨਾ।
ਹਾਂਜੀ, ਅਸੀਂ ਆਪ ਸਾਂਭਦੇ।
ਮਿਹਨਤ ਤੁਸੀਂ ਜਿਹੜੀ ਆਪ ਕਰਦੇ ਹੋ, ਮੈਂ ਕਹਿੰਦਾ ਉਹਦੇ ਵਾਸਤੇ ਵਧਾਈ ਦੇ ਪਾਤਰ ਹੋ। ਤੇ ਅੱਜ ਕੱਲ੍ਹ ਲੇਡੀਜ਼ ਜਿਹੜੇ ਹੈਗੇ ਵੀ ਠੀਕ ਹੈ ਸ਼ਹਿਰਾਂ ਦੇ ਵਿੱਚ ਰਹਿ ਕੇ ਬਹੁਤ ਘੱਟ ਸਾਂਭ ਸੰਭਾਲ ਕਰਦੇ ਆ, ਪਰ ਤੁਸੀਂ ਇਸ ਵਾਸਤੇ ਮਤਲਬ ਵੀ ਵਧਾਈ ਦੇ ਪਾਤਰ ਹੋ ਜਿਹੜਾ ਤੁਸੀਂ ਸਾਂਭ ਸੰਭਾਲ
ਹਾਂਜੀ, ਧੰਨਵਾਦ ਵੀਰੇ। ਹਾਂਜੀ ਵੀਰ, ਧੰਨਵਾਦ ਵੀਰ ਜੀ।
ਹਾਂਜੀ ਹਾਂਜੀ।
ਨਾਲ ਕਰਾਉਣੇ ਹੋ, ਠੀਕ ਹੈ ਨਾ। ਅੱਛਾ, ਜੇ ਗੱਲ ਕਰ ਲਈਏ ਹੁਣ ਬੁਟੀਕ ਵਾਲਾ ਕੰਮ ਬੰਦ ਪਿਆ, ਹੁਣ ਇਧਰੋਂ ਜਮਾ ਤਾਂ ਨਹੀਂ ਛੱਡਣੇ ਪਸ਼ੂ ਆਪਾਂ?
ਹਾਂਜੀ ਵੀਰ ਜੀ। ਨਹੀਂ ਵੀਰੇ, ਆਪਾਂ 4-5 ਪਸ਼ੂ ਰੱਖਾਂਗੇ ਆਪਾਂ ਘਰ ਦੇ ਵਾਸਤੇ ਵੀ ਦੁੱਧ ਵਾਸਤੇ, ਚਲੋ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਹਨਾ, ਇੰਨੇ ਕੁ ਤਾਂ ਆਪਾਂ ਸੰਭਾਲ ਸਕਦੇ ਹਾਂ।
ਠੀਕ ਹੈ,
ਵੀ ਹੁਣ ਆਪਣੇ ਤੋਂ ਪਸ਼ੂ ਲਿਮਟ ਤੋਂ ਜ਼ਿਆਦਾ ਹੋਏ ਪਏ ਆ ਆਪਣੇ ਕੋਲ, ਹਨਾ।
ਸੰਭਾਲ ਸਕਦੇ, ਠੀਕ ਹੈ। ਦੋ ਤਾਂ ਵਿਕ ਹੀ ਗਈਆਂ, ਠੀਕ ਹੈ।
ਹਾਂਜੀ, ਦੋ ਸੇਲ ਹੋ ਗਏ ਵੀਰੇ। ਹਾਂਜੀ
ਚਲੋ ਜਿਹੜੀ ਆਪਣੇ ਕੋਲ ਬਈ ਗਾਵਾਂ ਦੀ ਗੱਲ ਕਰ ਲਈਏ ਹੁਣ, ਜਿਵੇਂ ਪਹਿਲੇ ਨੰਬਰ ਵਾਲੀ ਗਾਂ ਆ ਗਈ ਸਰਬਜੀਤ ਬਾਈ, ਤੇ ਇਸ ਗਾਂ ਦਾ ਸੂਆ?
ਹਾਂਜੀ ਹਾਂਜੀ। ਇਹ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਇਹਦੇ ਸੂਣ ਦੇ ਬਾਕੀ ਹੈ?
ਇਹਦੇ 10-15 ਦਿਨ ਰਹਿੰਦੇ ਆ ਜੀ।
10-15 ਦਿਨ ਬਾਕੀ ਹੈ।
ਹਾਂਜੀ ਹਾਂਜੀ।
ਅੱਛਾ, 10-15 ਦਿਨ ਬਾਕੀ ਹੈ ਬਈ। ਫਿਰ ਦੂਜੇ ਸੂਏ ਦਾ ਦੁੱਧ ਜਿਹੜਾ ਚੋਇਆ ਆਪਾਂ ਬਈ, ਕਿੰਨਾ ਚੋਇਆ ਹੋਇਆ?
ਦੁੱਧ ਵੀਰੇ ਆਪਾਂ 35 ਲੀਟਰ ਜਮਾ ਗੱਡੇ ਤੋਲਮਾ ਚੋਇਆ ਹੋਇਆ।
35 ਲੀਟਰ, ਠੀਕ ਆ।
35 ਲੀਟਰ। ਹਾਂਜੀ
ਇਹ 35 ਲੀਟਰ ਆਪਾਂ ਚੋਇਆ ਹੋਇਆ। ਹੁਣ ਤੀਜੇ ਸੂਏ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਹੈ ਇਹ?
ਵੀਰੇ ਦੇਖੋ, ਅਗਲੇ ਦੀ ਗਾਹਾਂ ਤਾਂ ਸਮਾਈ ਦੇ ਸਿਰ ਤੇ ਆਪਦੇ ਹਨਾ, ਅਸੀਂ ਤਾਂ ਨੇ ਵੀ ਸਾਡੇ ਕੋਲ ਰਹੀ ਤਾਂ 40 ਲੀਟਰ ਕਢਾ ਸਕਦੇ ਹਾਂ ਅਸੀਂ, ਬਾਕੀ ਅਗਲੇ ਦੀ ਆਪਦੀ ਮਿਹਨਤ ਹੁੰਦੀ ਹੈ ਅੱਗੇ ਜਾ ਕੇ ਹਨਾ ਵੀ
ਠੀਕ ਹੈ, ਮਿਹਨਤ ਹੁੰਦੀ ਹੈ।
ਹਾਂਜੀ ਹਾਂਜੀ।
ਆਪਾਂ ਕਿਵੇਂ ਕੇਅਰ ਕਰਾਂਗੇ ਆਪਾਂ ਇਹਦੀ।
ਠੀਕ ਆ,
ਪਰ ਆਪਾਂ ਆਪਣੇ ਕੋਲ 35 ਲੀਟਰ ਦੀ ਕਹਿ ਕੇ ਦੇ ਰਹੇ ਹਾਂ।
ਠੀਕ ਹੈ। ਚਲੋ ਹੁਣ ਆਪਾਂ ਨਾ ਇਹਨੂੰ ਆਪਾਂ ਤੋੜ ਕੇ ਦਿਖਾਉਣੇ ਹੈਗੇ। ਦੇਖ ਲਓ ਮਿੱਤਰੋ ਹਨਾ, ਜਿਹੜੀ ਇਹ ਵਹਿੜ ਦਾ ਕੱਦ ਕਾਠ ਆ ਗਿਆ ਉਹ ਤੁਸੀਂ ਚੈੱਕ ਕਰ ਲਓ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਆ। ਹਜੇ ਅਡਰ ਦੀ ਸ਼ੇਪ ਜਿਹੜੀ ਹੈਗੀ ਆ ਉਹ ਵੀ ਬਹੁਤ ਚੰਗੀ ਬਣਾਊਗੀ। ਇੱਧਰ ਹੀ ਲੈ ਚੱਲ ਬਈ। ਹਾਂ, ਅੱਛਾ ਜਸਵੀਰ ਬਾਈ, 10 ਦਿਨ ਤਾਂ ਹਜੇ ਮੈਨੂੰ ਐਂ ਲੱਗਦਾ ਖੁੱਲੇ ਲੈ ਜੂ ਹਨਾ। ਇਹ ਆਹ ਦੇਖੋ ਜਿਹੜਾ ਲੇਵੇ ਦੀ ਅਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਈਏ। ਤੇ ਲਿਆ ਬਾਈ, ਮੋੜ ਲਿਆ, ਕੋਈ ਗੱਲ। ਅੱਛਾ ਬਾਈ, ਜੇ ਆਪਾਂ ਹੁਣ ਗੱਲ ਕਰ ਲਈਏ ਇਹਦੀ ਗਾਂ ਦੀ, ਮਤਲਬ ਮਸ਼ੀਨ ਨਾਲ ਚਵਾਈ ਕਰਦੇ ਹੋ ਕਿ ਹੱਥੀਂ?
ਹਾਂਜੀ ਵੀਰੇ, ਮਸ਼ੀਨ ਤੇ ਵੀ ਚਵਾਈ ਕਰ ਸਕਦੇ ਹਾਂ ਆਪਾਂ, ਹੱਥੀਂ ਵੀ ਚਵਾਈ ਕਰ ਸਕਦੇ ਹਾਂ, ਉਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਆਪਾਂ।
ਅੱਛਾ, ਦੇਊ 35 ਲੀਟਰ,
ਹਾਂਜੀ, 35 ਲੀਟਰ ਸਾਡੇ ਕੋਲੋਂ ਗਾਰੰਟੀ ਹੈ ਵੀਰੇ, ਗਾਹਾਂ ਤੁਹਾਨੂੰ ਦੱਸਿਆ ਵੀ ਅਗਲੇ ਤੇ ਆਪ ਤੇ ਡਿਪੈਂਡ, ਹਾਂ ਸੇਵਾ ਤੇ ਡਿਪੈਂਡ ਅਗਲੇ ਤੇ।
ਸੇਵਾ ਦੇ ਡਿਪੈਂਡ ਕਰਦਾ ਹਨਾ। ਲਿਆ ਬਾਈ ਕਰਾਂ ਉਹ ਆਇਆ ਬਰੀਡ ਵਾਲਾ ਜਿਹੜਾ ਹੈਗਾ। ਹੁਣ ਇਹ ਜੇ ਆਪਾਂ ਗੱਲ ਕਰ ਲਈਏ, ਕੋਈ ਗੱਲ ਨਹੀਂ ਬਾਈ, ਜੇ ਹੁਣ ਆਪਾਂ ਇਹਦੀ ਗੱਲ ਕਰ ਲਈਏ ਵੀ ਨਾਰਮਲ ਸੀਮਨ ਤੇ ਇਹ ਗੱਭਣ ਹੈਗੀ, ਕੋਈ ਸੈਕਸਡ ਵਗੈਰਾ ਨਹੀਂ ਲੱਗੀ।
ਹਾਂਜੀ ਵੀਰੇ, ਨਾਰਮਲ ਤੋਂ ਨਹੀਂ ਵੀਰੇ।
ਆ ਜਾਓ ਕਰਾਂ ਆਪਾਂ ਉਧਰ ਦੂਜੀ ਗਾਂ ਦਿਖਾ ਦਈਏ ਹੁਣ। ਅੱਛਾ ਬਾਈ, ਹੁਣ ਜਿਵੇਂ ਆਪਣੇ ਕੋਲੇ ਆਹ ਦੂਜੇ ਨੰਬਰ ਤੇ ਗਾਂ ਆ ਗਈ ਬਾਈ, ਇਸ ਵਹਿੜ ਦਾ ਸੂਆ?
ਹਾਂਜੀ ਵੀਰ ਜੀ, ਇਹਦਾ ਵੀ ਤੀਜਾ ਸੂਏ ਵੀਰੇ।
ਤੀਜਾ ਸੂਆ, ਠੀਕ ਹੈ, ਤੀਜਾ ਸੂਆ।
ਹਾਂਜੀ ਵੀਰ ਜੀ,
ਤੇ ਕਿੰਨੇ ਕੁ ਦਿਨ ਸੂਣ ਦੇ ਬਾਕੀ ਇਹਦੇ?
ਇਹਦੇ ਵੀ ਨਾਰਮਲੀ ਵੀਰੇ ਦੋਨਾਂ ਨੇ ਇਕੱਠੇ ਸੂਣਾ, 15 ਕੁ ਦਿਨ ਹੀ ਇਹਦੇ, 10-15 ਦਿਨ ਮੰਨ ਕੇ ਚੱਲੋ ਤੁਸੀਂ।
10-15 ਦਿਨ ਬਾਕੀ ਹੈ।
ਹਾਂਜੀ,
ਇਹਨੇ ਫਿਰ ਦੂਜੇ ਸੂਏ ਭੈਣੇ ਕਿੰਨਾ ਦਿੱਤਾ ਦੁੱਧ?
ਇਹਨੇ ਵੀ 35 ਲੀਟਰ ਹੀ ਦਿੱਤਾ ਹੈ ਵੀਰੇ।
35 ਲੀਟਰ, ਠੀਕ ਆ।
ਹਾਂਜੀ
ਤੇ ਹੁਣ ਜਿਹੜਾ ਹੈਗਾ ਦੂਜੇ ਸੂਏ 35 ਦਿੱਤਾ ਇਹਨੇ, ਤੇ ਹੁਣ ਵੀ ਪਲੱਸ ਜਾ ਸਕਦੀ ਕਿ 35 ਦਾ ਆਪਣੀ?
ਹਾਂਜੀ। ਹਾਂ ਵੀਰੇ, ਜਾ ਸਕਦੀ ਹੈ।
ਤੇ ਜੇ ਮਤਲਬ ਇੱਕ ਤੁਸੀਂ ਮੈਨੂੰ ਜਿਹੜੀ ਤੁਹਾਡਾ ਸ਼ਾਬਾਸ਼ੀ ਵਾਲਾ ਪੁਆਇੰਟ ਸੀਗਾ, ਹੁਣ ਦੁਬਾਰੇ ਜਿਹੜਾ ਤੁਸੀਂ ਆਖਿਆ ਸੀਗਾ ਵੀ ਇੱਕ ਇਹਦੇ ਦੇ ਵਿੱਚ ਜਿਹੜਾ ਨੁਕਸ ਆ ਹਨਾ, ਵੀ ਗੱਬਣਾ ਗਾਵਾਂ ਤੋਂ ਡਰਨ ਦੀ ਕੋਈ ਲੋੜ ਨਹੀਂ।
ਹਾਂਜੀ ਵੀਰ ਜੀ। ਹਾਂਜੀ ਵੀਰੇ। ਹਾਂਜੀ ਵੀਰ ਜੀ, ਨਹੀਂ ਡਰਨ ਦੀ ਲੋੜ ਨਹੀਂ ਵੀਰੇ, ਉਹ ਨਾਰਮਲੀ ਆਪਾਂ ਹੱਥ ਦੇ ਵਿੱਚ ਚਵਾਈ ਕਰ ਸਕਦੇ ਹਾਂ ਹਨਾ, ਪਰ ਉਹ ਐਵੇਂ ਅਸੀਂ ਮਸ਼ੀਨ ਤੇ ਚਵਾਈ ਬਿਲਕੁਲ ਵਧੀਆ ਹੈਗੀ ਹੈ, ਪ੍ਰੋਪਰ ਦੁੱਧ ਬਾਅਦ ਬਿਲਕੁਲ ਸਹੀ ਆਊਗਾ ਤੁਹਾਨੂੰ ਹਨਾ, ਇਹ ਨਹੀਂ ਵੀ ਦੁੱਧ ਥਣ ਚੋਂ ਵੱਧ ਘੱਟ ਹੋਊਗਾ, ਬਸ ਮੇਨ ਸ਼ਰਲਾ ਪੈਂਦਾ ਹੀ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਥਣ ਦੇ ਵਿੱਚ
ਹਾਂਜੀ, ਇੱਕ ਥਣ ਦੋ ਪਿੱਛੇ ਵਾਲਾ ਥਣ ਹੈਗਾ।
ਪਿਛਲੇ ਵਾਲਾ ਥਣ ਸ਼ਰਲਾ ਪੈਂਦਾ ਉਹਦਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਇਸੇ ਗੱਲ ਵਾਸਤੇ ਮੈਂ ਤੁਹਾਨੂੰ ਕਹਿਣਾ ਭਾਈ ਧੰਨਵਾਦ ਜਿਹੜਾ ਤੁਸੀਂ ਵਿੱਚ ਦੱਸਤਾ।
ਹਾਂਜੀ ਵੀਰ ਜੀ। ਨਹੀਂ ਵੀਰ ਜੀ, ਉਹ ਹੁਣ ਕੋਈ ਲੈਣ ਆਵੇ ਹਨਾ, ਆਪਣੇ ਅਗਲੇ ਵੀ ਪਕਾਈ ਹੁੰਦੀ ਹੈ ਹਨਾ, ਮੁੜ ਕੇ ਬੇਇੱਜ਼ਤੀ ਦੀ ਗੱਲ ਹੋ ਜਾਂਦੀ ਜਿਹੜੀ ਚੀਜ਼ ਆਪਾਂ ਨਾਰਮਲੀ ਦੱਸ ਰਹੇ ਹਾਂ ਅਗਲੇ ਨੂੰ ਹਨਾ।
ਹਾਂ, ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ, ਸਹੀ ਗੱਲ ਆ।
ਹਾਂ ਵੀ ਫਿਰ ਆਪਾਂ ਅਗਲੇ ਨੂੰ ਇਹ ਪ੍ਰੋਬਲਮ ਨਾ ਆਵੇ ਆਪਣੇ ਕੋਲੇ ਆ ਕੇ ਹਨਾ, ਵੀ ਤੁਸੀਂ ਵੀਡੀਓ 'ਚ ਕੀ ਦਿਖਾ ਰਹੇ ਹੋਗੇ ਹਨਾ।
ਇਹ ਜਿਹੜਾ ਮਗਰਲਾ ਥਣ ਇਧਰਲੀ ਸਾਈਡ ਵਾਲਾ ਆ ਗਿਆ, ਹਾਂ ਪਿਛਲਾ ਜੀ।
ਹਾਂਜੀ ਵੀਰ ਜੀ, ਬੈਣੀ ਵਾਲਾ ਜੀ।
ਠੀਕ ਹੈ। ਉਹ ਹਜੇ ਤਾਂ ਮਤਲਬ ਜਿਹੜਾ ਹੈਗਾ ਨਾ ਆਹ ਥਣ ਆ ਜਿਹੜਾ ਮਿੱਤਰੋ ਮਗਰਲਾ, ਇਹਦੇ ਚ ਮਾੜਾ ਮੋਟਾ ਸ਼ਰਲਾ ਪੈਂਦਾ ਹੈਗਾ। ਤੇ ਬਾਈ ਖੋਲੀ ਕਰਾਂ ਇਹਨੂੰ ਵੀ ਆਪਾਂ ਤੋੜ ਕੇ ਦਿਖਾ ਦਈਏ। ਦੇਖੋ ਜਿਹੜੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਇੱਕ ਨਾਰਮਲ ਘਰੋਂ ਆਪਾਂ ਨੂੰ ਜਿਹੜਾ ਘਰੋਂ ਪਸ਼ੂ ਮਿਲ ਜੇ, ਤੇ ਅੱਜ ਤੁਹਾਡੇ ਵਾਸਤੇ ਆਪਾਂ ਘਰੋਂ ਪਸ਼ੂ ਲੈ ਕੇ ਆਏ ਹੈਗੇ।
ਜਿਹੜਾ ਨੁਕਸ ਸੀਗਾ ਉਹ ਆਪਾਂ ਦੱਸਤਾ, ਠੀਕ ਹੈ। ਇਸ ਤੋਂ ਇਲਾਵਾ ਭੈਣੇ ਕੋਈ ਹੋਰ ਤਾਂ ਨਹੀਂ ਕੋਈ ਹੈਗੀ ਗੱਲਬਾਤ?
ਨਾ ਵੀਰ ਜੀ, ਬਿਲਕੁਲ ਵੀ ਨਹੀਂ।
ਠੀਕ ਹੈ ਗੱਲ ਨਹੀਂ, ਚਲੋ ਚੰਗੀ, ਠੀਕ ਆ।
ਬਾਕੀ ਪ੍ਰੋਪਰਲੀ ਗਾਂ ਸਹੀ ਹੈਗੀ।
ਲੋ ਵੀ ਆ ਵੀ ਦੇਖ ਲਓ ਤੁਸੀਂ ਵਹਿੜ ਦਾ ਨਾ ਜਿਹੜਾ ਅਡਰ ਦੀ ਕੁਆਲਿਟੀ ਹੈ, ਸ਼ੇਪ ਆ, ਉਹ ਬਹੁਤ ਸੋਹਣੀ। ਮੈਂ ਕਹਿੰਦਾ ਕੱਟ ਵਾਲਾ ਲੇਵਾ ਇਹਦਾ, ਪੂਰਾ ਚੌੜਾ ਲੇਵਾ ਤਿਆਰ ਕਰਨਾ। ਇਹ ਵੀ 35 ਲੀਟਰ ਵਾਲੀ ਗਾਂ ਆ ਗਈ ਨਾਰਮਲ ਘਰੋਂ। ਨਹੀਂ ਆ ਵੀ ਸਮੀ ਸੁਮੀ ਤਾਂ ਪੂਰੀ ਆ ਬਾਈ, ਦੇਖ ਲਓ। ਆ ਤੁਹਾਨੂੰ ਦੇਖਣ 'ਚ ਹੀ ਪਤਾ ਲੱਗਦਾ ਮਿੱਤਰੋ, ਇਹ ਵੀ 35 ਲੀਟਰ ਵਾਲੀ ਗਾਂ ਆ ਗਈ। ਅੱਛਾ ਬਾਈ, ਇੱਕ ਗੱਲ ਆਪਾਂ ਭੁੱਲ ਗਏ ਹਨਾ, ਤੇ ਬਾਈ ਇਹਨਾਂ ਦੇ ਰੇਟ ਆਪਾਂ ਰੇਟ ਦੱਸੀਏ, ਫੋਨ ਤੇ ਕਰ ਲਓਗੇ?
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ। ਹਾਂਜੀ ਵੀਰ ਜੀ।
ਚਲੋ ਕਰ ਲਿਓ, ਰਾਇ ਕਰ ਲਿਓ ਹਜੇ,
ਹਾਂਜੀ ਜੀ, ਨਹੀਂ ਨਹੀਂ ਕੋਈ ਗੱਲ ਨਹੀਂ ਵੀਰੇ, ਰੇਟ ਆਪਾਂ ਫੋਨ ਤੇ ਕਰਾਂਗੇ ਹਨਾ।
ਫੋਨ ਤੇ ਕਰ ਲਵਾਂਗੇ।
ਹਾਂਜੀ।
ਠੀਕ ਆ, ਲਿਆ ਬਾਈ ਕਰਾਂ। ਲੈ ਵੀ ਦੁੱਧ ਦੀ ਜਿਹੜੀ ਹੈਗੀ ਆ ਉਹ ਗਰੰਟੀ ਰਹੂਗੀ ਤੁਹਾਨੂੰ ਵੀ 35-35 ਲੀਟਰ ਵਾਲੀਆਂ। ਬਾਕੀ ਇਹ ਬਰੀਡ ਵਾਲਾ ਪੱਖ ਜਿਹੜਾ ਹੈਗਾ ਨਾ, ਉਹ ਵੀ ਚੰਗੀ ਬਰੀਡ ਵਾਲੀਆਂ ਨੇ, ਐ ਨਹੀਂ ਹੈਗਾ ਵੀ ਨਾਰਮਲ ਹੋਣਗੀਆਂ। ਅੱਛਾ ਬਾਈ, ਜੇ ਹੁਣ ਆਪਾਂ ਜਿਹੜੀਆਂ ਵੇਚਣ ਵਾਲੀਆਂ ਗਾਵਾਂ ਸੀ ਉਹ ਤਾਂ ਆਪਾਂ ਦਿਖਾਤੀਆਂ, ਠੀਕ ਆ।
ਹਾਂਜੀ ਵੀਰ ਜੀ।
ਮੱਝਾਂ ਆ ਗਈਆਂ ਆਪਣੇ ਕੋਲੇ, ਗਾਵਾਂ ਆ ਗਈਆਂ, ਇਹਨਾਂ ਚੋਂ ਬਚਦਾ ਕੁਛ ਕਿ ਨਹੀਂ ਬਚਦਾ?
ਹਾਂਜੀ ਵੀਰ ਜੀ। ਹਾਂਜੀ ਵੀਰੇ, ਦੇਖੋ ਮਿਹਨਤ ਤਾਂ ਆਪਣੀ ਬਚਦੀ ਆ ਆਪਾਂ ਨੂੰ ਹਨਾ, ਜੇ ਮਿਹਨਤ ਕਰਾਂਗੇ ਤਾਂ ਸਾਰੇ ਚੀਜ਼ ਹੀ ਬਚਤ ਆਉਂਦੀ ਆ ਆਪਾਂ ਨੂੰ ਹਨਾ।
ਠੀਕ ਆ,
ਗੱਲ ਤਾਂ ਹੁਣ ਵੀ ਮੇਰਾ ਵੀ ਸ਼ੌਂਕ ਹੁਣ ਨਾਲ ਬੁਟੀਕ ਦਾ ਹੋ ਗਿਆ ਹਨਾ, ਵੀ ਚਲੋ ਹੁਣ ਵੀ ਸ਼ੌਂਕ ਤਾਂ ਦੋਨੀ ਪਾਸੇ ਹੀ ਹੈਗੇ, ਪਰ ਦੇਖੋ ਵੀ ਹੁਣ ਜਦੋਂ ਜ਼ਿਆਦਾ ਸ਼ੌਂਕ ਬੁਟੀਕ ਵਾਲੇ ਕੰਮ 'ਚ ਪੈ ਗਿਆ ਆਪਾਂ ਨੂੰ ਹਨਾ, ਵੀ ਚਲੋ ਬੱਚਿਆਂ ਕਰਕੇ ਵੀ ਹੋ ਜਾਂਦਾ ਹਨਾ, ਤੇ ਵੀ ਬਾਕੀ ਇਹ ਚੀਜ਼ ਬਚਤ ਤਾਂ ਹੈਗੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ।
ਠੀਕ ਹੈ, ਸਹੀ ਗੱਲ ਆ। ਦੁੱਧ ਤੁਸੀਂ ਆਪ ਵੀ ਪਾਇਆ ਹੈਗਾ?
ਹਾਂਜੀ ਵੀਰ ਜੀ, ਸਾਡਾ ਹੁਣ ਮੰਨ ਕੇ 80 ਰੁਪਏ ਦੁੱਧ ਮੱਝਾਂ ਦਾ ਜਾਈ ਜਾਂਦਾ ਵੀਰੇ ਨਾਰਮਲੀ।
ਠੀਕ ਹੈ, ਠੀਕ ਹੈ,
ਠੀਕ ਹੈ, ਵੀ ਬਚਤ ਤਾਂ ਹੈਗੀ ਹੈਗੀ, ਪਰ ਹੁਣ ਆਪਾਂ ਨੂੰ ਤੁਹਾਨੂੰ ਦੱਸਿਆ ਵੀ ਥੋੜ੍ਹਾ ਕੰਮ ਕਰਨ ਦੋਨੇ ਪਾਸੇ ਹੋ ਜਾਂਦਾ ਹੈਗਾ, ਤਾਂ ਕਰਕੇ ਪ੍ਰੋਬਲਮ ਆ ਗਈ ਆਪਾਂ ਨੂੰ ਤਾਂ।
ਠੀਕ ਹੈ। ਚਲੋ ਚੰਗੀ ਗੱਲ ਹੈਗੀ।
ਹਾਂਜੀ।
ਮਤਲਬ ਮੇਰਾ ਤਾਂ ਇਹੀ ਹੈ ਨਾ ਵੀ ਹਾਂ, ਅਗਲਾ ਕਹਿੰਦਾ ਵੀ ਪਸ਼ੂਆਂ 'ਚ ਬਚਦਾ ਕੁਛ ਨਹੀਂ ਹੈਗਾ, ਬਚਤ ਹੈ।
ਨਹੀਂ ਨਹੀਂ, ਬਚਤ ਹੈਗੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ ਬਚਤ ਹੈਗੀ ਹੈ। ਚਲੋ ਆਪਾਂ ਇੱਕ ਪਸ਼ੂ ਵੀ ਰੱਖਦੇ ਹਾਂ ਘਰੇ, ਬਚਤ ਆਪਾਂ ਨੂੰ ਉਹਦੇ ਵਿੱਚ ਨਿਕਲਦੀ ਹੈਗੀ।
ਦੇਖੋ ਹੁਣ ਬਚਤ ਦੀ ਗੱਲ ਕਰ ਲਈਏ, ਜਿਵੇਂ ਤੁਹਾਡੇ ਕੋਲ ਦੋ ਬਹਿੜਾ ਵੇਚੀਆਂ ਤੁਸੀਂ ਹਨਾ, ਉਹ ਵੀ ਤਾਂ ਚਲੋ ਤੁਸੀਂ ਮਿਹਨਤ ਕੀਤੀ ਸੀ, ਪਾਲੀਆਂ ਸੀਗੀਆਂ, ਤਾਂ ਉਹ ਬਚਤ ਹੀ ਹੋਈ ਹੈ ਹਨਾ।
ਹਾਂਜੀ ਵੀਰ ਜੀ, ਹਾਂਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਬਹੁਤ ਬਚਤ ਹੋਈ ਹੈ।
ਚਲੋ ਖਰਚਾ ਤਾਂ ਉਹਨਾਂ ਨੇ ਖਾਧਾ, ਪਰ ਬਚਤ ਤਾਂ ਹੋਈ।
ਹਾਂਜੀ, ਵੀ ਮੰਨ ਕੇ ਲੈ ਲਓ ਵੀਰੇ ਆਪਾਂ ਨੂੰ ਅੱਧ ਤੋਂ ਜ਼ਿਆਦਾ ਬਚਾ ਜਾਣੀ ਆ ਉਹ, ਅੱਧ ਤੋਂ ਜ਼ਿਆਦਾ, ਹਾਂ ਅੱਧ ਤੋਂ ਜ਼ਿਆਦਾ ਬਚਾ ਜਾਣੀ ਆ ਆਪਾਂ ਨੂੰ।
ਠੀਕ ਹੈ, ਅੱਧ ਤੋਂ ਜ਼ਿਆਦਾ ਬਚਾ ਜਾਣੀ ਆ। ਠੀਕ ਆ।
ਬਾਕੀ ਜੇ ਮਿਹਨਤ ਕਰਾਂਗੇ ਤਾਂ ਤਾਂ ਹੀ ਆਪਾਂ ਨੂੰ ਕੋਈ ਮੁੱਲ ਮਿਲੂਗਾ ਨਾ, ਜੇ ਆਪਾਂ ਮਿਹਨਤ ਹੀ ਨਾ ਕੀਤੀ ਫਿਰ ਮੁੱਲ ਕਿੱਥੋਂ ਮਿਲੂਗਾ।
ਅੱਛਾ, ਮੱਝਾਂ ਆਪਣੇ ਕੋਲ ਭੈਣੇ ਕਿੰਨੇ ਕਿੰਨੇ ਦੁੱਧ ਵਾਲੀਆਂ, ਜਿਵੇਂ ਦੋ ਖੜੀਆਂ ਨੇ
ਉਹ ਵੀਰੇ ਆਪਣੇ ਕੋਲੇ 15 ਪਲੱਸ ਹੀ ਹੈਗੇ ਆ।
15 ਕਿਲੋ ਤੋਂ ਪਾਰ ਵਾਲੀਆਂ।
ਹਾਂਜੀ।
ਠੀਕ ਆ। ਇੱਕ ਤੁਸੀਂ ਮੱਝ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਇੱਕ ਚੰਗੇ ਰੁਪਈਆਂ ਦੇ ਵਿੱਚ ਵੇਚੀ ਵੀ ਆ।
ਹਾਂਜੀ ਵੀਰੇ, ਉਹ ਆਪਾਂ ਵੇਚੀ ਸੀਗੀ 1,30,000 ਦੀ ਵੇਚੀ ਸੀ ਉਹ, ਨਾਲੇ ਕਾਫੀ ਟਾਈਮ ਪਹਿਲਾਂ ਦੀ ਗੱਲ ਹੈਗੀ, ਪਰ ਉਹਦੀ ਆਪਾਂ ਗਾਹਾਂ ਬਰੀਡ ਤਿਆਰ ਕਰ ਰਹੇ ਹਾਂ ਹੁਣ ਇਸ ਟਾਈਮ।
ਠੀਕ ਆ। ਅੱਛਾ, ਜਿਵੇਂ ਆਪਣੇ ਕੋਲ ਆਹ ਝੋਟੀ ਆ ਗਈ ਇਹ 15 ਤੋਂ, ਇਹਨੂੰ ਬੱਚੇ ਦੀ ਸਾਂਭ ਸੰਭਾਲ ਦੱਸੋ ਤੁਸੀਂ ਵੀ ਕਿਵੇਂ ਕੀਤੀ ਵੀ।
ਹਾਂਜੀ, ਇਹ ਝੋਟੀ ਹੋ ਗਈ, ਇਹ ਬੱਚਾ ਗਾਹਾਂ ਤਿਆਰ ਹੋਈ ਜਾਂਦਾ। ਸਾਂਭ ਸੰਭਾਲ ਦਾ ਵੀਰ ਜੀ ਪਹਿਲਾਂ ਦੁੱਧ ਤੇ ਸੀਗਾ ਆਪਣਾ, ਵੀ ਮੰਨ ਲਓ ਡੇਲੀ ਦਾ 5-6 ਲੀਟਰ ਦੁੱਧ ਪੀਂਦੀ ਸੀਗੀ, ਤੇ ਉਦੋਂ ਬਾਅਦ ਫੀਡ ਤੇ ਲਾ ਲਈ ਸੀ, ਯਾਨੀ ਕਿ ਟੋਟਲੀ ਬੱਚੇ ਦਾ ਸ਼ੌਂਕ ਆ ਵੀ ਇਹਨੂੰ ਪੂਰੀ ਫੁੱਲ ਤਿਆਰ ਕਰਨਾ ਆਪਾਂ।
ਅੱਛਾ, ਠੀਕ ਹੈ, ਫੁੱਲ ਤਿਆਰ ਕਰਨਾ। ਠੀਕ ਆ,
ਹਾਂਜੀ, ਤੇ ਵੀ ਬਹੁਤ ਵਧੀਆ, ਚਲੋ ਗਰੋਥ ਵੀ ਵਧੀਆ ਕਰ ਰਹੀ ਹੈ। ਹੁਣ ਜੇ ਇਹ ਸੋਚ ਕੇ ਤਾਂ ਆਪਣੀ ਮਿਹਨਤ ਹੀ ਹੈ ਇੱਕ, ਜੇ ਆਪਾਂ ਹੁਣ ਉਹ ਪਾਲੀ, ਉਹਦੀ ਮਾਂ ਨੂੰ ਪਾਲਿਆ, ਉਦੋਂ ਬਾਅਦ ਬੱਚਾ ਗਾਹਾਂ ਬਰੀਡ ਤੇ ਲਿਆ ਹਨਾ, ਤੇ ਵੀ ਜੇ ਆਪਾਂ ਸੋਚ ਕੇ ਤਾਂ ਇਹ ਤੋਂ ਹੋਰ ਵੀ ਸੁਧਾਰ ਕਰ ਸਕਦੇ ਹਾਂ ਆਪਾਂ ਬਰੀਡ ਦਾ।
ਮਿਹਨਤ ਆ, ਹਾਂ ਸਹੀ ਗੱਲ ਆ। ਇਹ ਕੈ ਮਹੀਨਿਆਂ ਦੀ ਹੋ ਗਈ ਬਈ?
ਇਹ ਵੀਰੇ ਹੋ ਗਈ 6 ਮਹੀਨਿਆਂ ਦੀ।
6 ਮਹੀਨਿਆਂ ਦੀ।
ਹਾਂਜੀ।
ਠੀਕ ਆ। ਤੇ ਵੈਸੇ ਮਤਲਬ ਜਿਹੜੀ ਹੈਗੀ ਹੈ ਵੀ ਇਹਦੀ ਗਰੋਥ ਚੰਗੀ ਆ ਹਨਾ, ਸਾਂਭ ਸੰਭਾਲ ਵੀ ਚਲੋ ਚੰਗੀ ਆ ਗਈ।
ਹਾਂਜੀ ਵੀਰ ਜੀ, ਬਹੁਤ ਵਧੀਆ। ਹਾਂਜੀ।
ਫੀਡ ਵੀ ਕਿੰਨੀ ਪਾਈ ਆ ਹੁਣ ਇਹਨੂੰ ਤੁਸੀਂ?
ਹਾਂਜੀ ਵੀਰ ਜੀ। ਫੀਡ ਵੀਰੇ ਵੈਸੇ 2 ਕਿਲੋ ਡੇਲੀ ਦੀ ਹੁੰਦੀ ਹੈ ਜੀ ਫੀਡ, ਤੇ 2 ਗੱਟੇ ਅੱਧੋ ਪਹਿਲਾਂ ਆਪਾਂ ਚਾਰ ਚੁੱਕੇ ਹਾਂ ਜੀ।
ਚਾਰ ਚੁੱਕੇ।
ਹਾਂਜੀ।
ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਮਤਲਬ ਫਾਰਮ ਨੂੰ ਦੇਖ ਕੇ, ਆਪਾਂ ਲਾਰਜ ਫਾਰਮ ਕਹਿ ਸਕਦੇ ਆ ਨਾ ਆਪਾਂ ਵੀ।
ਹਾਂਜੀ ਹਾਂਜੀ
ਬਹੁਤ ਬਹੁਤ ਵਧਾਈਆਂ ਤੁਹਾਨੂੰ ਜਿਹੜਾ ਤੁਸੀਂ ਐਂ ਮੈਂ ਤਾਂ ਕਹਿੰਦਾ ਬਾਈ ਦੇ ਨਾਲ ਲੱਗ ਕੇ ਨਾ ਮਤਲਬ ਬੁਟੀਕ ਦਾ ਜਿਹੜਾ ਹੈਗਾ ਪੂਰੇ ਜੋਰਾਂ ਸ਼ੋਰਾਂ ਤੇ ਉਹਨੂੰ ਕੰਮ ਨੂੰ ਕਰੋ ਆਪਾਂ, ਤੇ ਕੋਈ ਵੀ ਕੰਮ ਕਰਕੇ ਤਾਂ ਜ਼ੋਰ ਲੱਗ ਗਏ, ਕਾਮਯਾਬ ਕਰ ਗਏ ਉਹਨੂੰ।
ਰੱਬ ਠੀਕ ਹੈ ਜੀ, thank you. ਹਾਂਜੀ ਵੀਰ ਜੀ। ਹਾਂਜੀ ਵੀਰ ਜੀ ਜ਼ਰੂਰ। ਹਾਂਜੀ ਵੀਰ ਜੀ। ਬਾਕੀ ਐਂ ਵੀਰ ਜੀ, ਕੰਮ ਦੋਨਾਂ ਦੇ ਸਿਰ ਤੇ ਹੁੰਦਾ ਨਾ, ਆਪਾਂ ਇਕੱਲੀ ਲੇਡੀਜ਼ ਵੀ ਨਹੀਂ ਕੰਮ ਕਰ ਸਕਦੀਆਂ, ਇਕੱਲੇ ਜੈਂਟਸ ਵੀ ਨਹੀਂ ਕਰ ਸਕਦੇ ਹਨਾ।
ਨਹੀਂ ਨਹੀਂ ਨਹੀਂ,
ਕੰਮ ਤਾਂ ਆਪਾਂ ਦੋਨੇ ਜਾਣੇ ਕਰਾਂਗੇ ਤਾਂ ਹੀ ਜਾ ਕੇ ਅੱਗੇ ਮਿਹਨਤ ਹੁੰਦੀ ਆ, ਆਪਣੇ ਪਰਿਵਾਰ 'ਚ ਆਪਾਂ ਵਾਧਾ ਕਰ ਸਕਦੇ ਹਾਂਗੇ।
ਹਾਂ ਸਹੀ ਗੱਲ ਆ। ਤੇ ਘਰ ਫਿਰ ਕਾਮਯਾਬੀ ਫੇਰ ਹੀ ਆ ਹਨਾ ਕਹਿੰਦੇ।
ਹਾਂਜੀ ਵੀਰ ਜੀ, ਜੇ ਹੁਣ ਆਪਾਂ ਕਹਿ ਦਈਏ ਵੀ ਇਕੱਲੇ ਜੈਂਟਸ ਸੰਭਾਲ ਲੈਣਾ ਉਹਨਾਂ ਦੇ ਸਿਰ ਤੇ, ਕਿਉਂਕਿ ਖੇਤੀ ਦਾ ਕੰਮ ਵੀ ਹੋ ਜਾਂਦਾ, ਇਕੱਲੇ ਇਹ ਵੀ ਨਹੀਂ ਸਾਂਭ ਸਕਦੇ ਵੀ ਖੇਤ ਜਾਣ ਜਾਂ ਆਪਣੇ ਪਸ਼ੂਆਂ 'ਚ ਜਾ ਕੇ ਕੰਮ ਕਰਨ ਹਨਾ, ਐਦਾਂ ਨਹੀਂ ਹੁੰਦਾ ਵੀਰ ਜੀ।
ਸਹੀ ਗੱਲ। ਹਾਂ, ਜਿਵੇਂ ਹੁਣ ਬਾਈ ਕਹਿੰਦਾ ਵੀ ਮੈਂ ਜਦੋਂ ਤੁਸੀਂ ਫੋਨ ਕਰਤਾ ਵੀ ਭਾਈ ਅਸੀਂ ਆਉਣਾ ਹਨਾ, ਠੀਕ ਹੈ, ਫਿਰ ਮੱਝਾਂ ਜਿਹੜੀਆਂ ਹੈਗੀਆਂ ਬਾਈ ਕਹਿੰਦਾ ਵੀ ਇਹਨਾਂ ਨੇ ਨਵਾਈਆਂ ਨੇ ਸਾਰੀਆਂ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਉਹ ਫਿਰ ਵੀਰ ਜੀ ਕਰਨਾ ਪੈਣਾ ਨਾ ਫਿਰ ਕੰਮ, ਮਤਲਬ ਕਿ ਘਰ ਸਾਡਾ ਦੋਨਾਂ ਦਾ ਹੈ। ਠੀਕ ਹੈ ਨਾ, ਇਕੱਲੇ ਉਹਨਾਂ ਦਾ ਨਹੀਂ ਨਾ ਵੀ ਆਪਾਂ ਕਹਦੇ ਵੀ ਇਹਨਾਂ ਦਾ ਘਰ ਆ ਤੇ ਇਹਨਾਂ ਨੇ ਸੰਭਾਲਣਾਗਾ, ਕਿਉਂਕਿ ਘਰੇ ਤਾਂ ਲੇਡੀਜ਼ ਦਾ ਹੀ ਕੰਮ ਹੁੰਦਾ ਘਰ ਸੰਭਾਲਣਾ ਹਨਾ, ਵੀ ਜੈਂਟਸ ਜਦੋਂ ਬਾਹਰ ਕੰਮ ਕਰ ਰਹੇ ਹੈਗੇ ਤੇ ਘਰੇ ਤਾਂ ਆਪਾਂ ਇੰਨਾ ਕੁ ਤਾਂ ਨਾਰਮਲੀ ਕਰ ਸਕਦੇ।
ਸਹੀ ਗੱਲ, ਸਹੀ ਗੱਲ। ਇੱਕ ਗੱਲ ਹੋਰ ਹੈ, ਜਿਵੇਂ ਕਹਿ ਦਿੰਦੇ ਹੁੰਦੇ ਵੀ ਤਾੜੀ ਕਹਿੰਦੇ ਇੱਕ ਹੱਥ ਨਾਲ ਨਹੀਂ ਵੱਜਦੀ ਹਨਾ, ਉਹ ਲੜਾਈ ਵਾਲੀ ਹੋਵੇ ਇਹ ਭਲਾ ਕੰਮ ਵਾਲੀ ਹੋਵੇ।
ਹਾਂਜੀ ਵੀਰ ਜੀ, ਇਹ ਤਾਂ ਹੈ, ਇਹ ਤਾਂ ਹੈ। ਹਾਂ ਹਾਂ, ਉਹ ਲੜਾਈ ਵਾਲੀ ਵੀਰ ਜੀ। ਹਾਂਜੀ ਹਾਂਜੀ, ਇਹ ਤਾਂ ਹੈ ਹੀ।
ਨਹੀਂ ਚਲੋ ਚੰਗੀ ਗੱਲ ਆ,
ਬਾਕੀ ਤਾਂ ਗਰੋਥ ਹੀ ਫੇਰ ਹੁੰਦੀ ਹੈ ਵੀਰੇ ਜਦੋਂ ਆਪਾਂ ਇਕੱਠੇ ਰਲ ਕੇ ਕੰਮ ਕਰਦੇ ਹਾਂ ਹਨਾ।
ਰਲ ਕੇ ਕੰਮ ਕਰਦੇ ਆ।
ਹਾਂ
ਨਹੀਂ ਮੈਂ ਕਹਿੰਦਾ ਵੀ ਬਹੁਤ ਬਹੁਤ ਤੁਹਾਨੂੰ ਮਤਲਬ ਵਧਾਈਆਂ, ਐਸੇ ਤਰ੍ਹਾਂ ਕੰਮ ਖਿੱਚ ਕੇ ਰੱਖੋ ਕੰਮ।
ਹਾਂਜੀ ਵੀਰੇ, thank you ਵੀਰੇ। ਹਾਂਜੀ,
ਤੇ ਬਾਈ ਇੱਕ ਨੰਬਰ ਜ਼ਰੂਰ ਬੋਲਦੇ ਆਪਣਾ ਜਿਹੜਾ ਆਪਾਂ ਨਾ ਸਕਰੀਨ ਤੇ ਲਾਉਣਾ ਗਾ।
ਹਾਂ, 9465569014।
94।
655 ਜੀ।
655 69014।
ਠੀਕ ਹੈ, ਠੀਕ ਆ ਬਾਈ। ਜਸਵੀਰ ਬਾਈ ਬਹੁਤ ਬਹੁਤ ਧੰਨਵਾਦ ਬਾਈ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੇ ਜਿਹੜਾ ਤੁਸੀਂ ਅੱਜ ਸਾਨੂੰ ਸਪੋਰਟ ਕੀਤੀ, ਠੀਕ ਹੈ, ਦਰਸ਼ਕਾਂ ਦੇ ਰੂਬਰੂ ਹੋਏ ਤੁਸੀਂ।
thank you ਵੀਰੇ, ਧੰਨਵਾਦ ਜੀ, ਧੰਨਵਾਦ ਜੀ। ਠੀਕ ਹੈ ਜੀ। ਹਾਂਜੀ
ਮੈਨੂੰ ਵੀ ਆਸ ਆ ਵੀ ਆਪਣੇ ਇਸ ਵੀਡੀਓ ਨੂੰ ਪਿਆਰ ਦੇਣਗੇ ਦਰਸ਼ਕ। ਮੈਨੂੰ ਐ ਨਹੀਂ ਲੱਗਦਾ, ਦੇਖ ਭੈਣੇ ਮੈਨੂੰ ਬਹੁਤ ਚਿਰ ਹੋ ਗਿਆ ਕੰਮ ਕਰਦੇ ਨੂੰ, ਕੋਈ ਜੇ ਭੈਣਾਂ ਦੀ ਗੱਲ ਕਰ ਲਈਏ ਹਨਾ, ਕੋਈ ਦੂਜੀ ਤੀਜੀ ਵੀਡੀਓ ਹੀ ਹੋਊਗੀ ਜਿਨ੍ਹਾਂ ਦੇ ਵਿੱਚ ਲੇਡੀਜ਼ ਆਪਾਂ ਲੈ ਕੇ ਆਏ ਹੈਗੇ, ਠੀਕ ਹੈ।
ਹਾਂਜੀ ਵੀਰ, ਹਾਂਜੀ ਵੀਰ ਜੀ। ਹਾਂਜੀ ਠੀਕ ਹੈ ਜੀ।
ਇਹ ਕਾਫੀ ਸਮੇਂ ਬਾਅਦ ਦੇਖਣ ਨੂੰ ਆਪਣੇ ਚੈਨਲ ਦੇ ਉੱਤੇ ਜਿਹੜੇ ਹੈਗੇ ਲੇਡੀਜ਼ ਦੇਖਣ ਨੂੰ ਮਿਲਣਗੇ, ਤੇ ਪਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰ ਜੀ, ਠੀਕ, ਧੰਨਵਾਦ ਵੀਰ ਜੀ।